ਦੱਸੋ ਫਿਰ ਇਹਦਾ ਕੀ ਪ੍ਰਾਈਸ?
S11 ਆ ਜੀ, ਟੌਪ ਮਾਡਲ ਆ, ਪਹਿਲੇ ਨਾਂ ਤੇ, ਆਲ ਓਰੀਜਨਲ ਦੀ ਗਾਰੰਟੀ ਹੈ ਜੀ। ਰੇਟ ਤੁਹਾਨੂੰ ਉਹ ਸਿਰਫ ਦੇ ਦੇਣੀ ਆਪਾਂ ਨੂੰ।
ਠੀਕ ਹੈ।
ਕ੍ਰਿਸਟਾ ਆਟੋ ਦੇ ਵਿੱਚ ਚਾਹੀਦੀਆਂ ਆਪਣੇ ਵੀਰਾਂ ਨੂੰ ਤੇ ਆਟੋਮੈਟਿਕ ਵੀ ਦਵਾਂਗੇ।
ਲੈ ਵੀ ਦੋਸਤੋ, ਕ੍ਰਿਸਟਾ ਕ੍ਰਿਸਟਾ ਵਿਖਾ ਦਿੰਦੇ ਤੁਹਾਨੂੰ ਅੱਜ ਆਪਾਂ, ਠੀਕ ਹੈ।
ਬਹੁਤ ਵਧੀਆ ਪਾਰਟੀ ਜਿੰਨਾਂ ਕੋਲੋਂ ਆਪਾਂ ਕਾਰ ਪਰਚੇਜ਼ ਕੀਤੀ ਹੈ ਵੀ।
ਸਹੀ ਹੈ,
ਸਾਰੀ ਆਲ ਓਰੀਜਨਲ ਦੀ ਇਹਦੀ ਵੀ ਲਿਖ ਕੇ ਗਾਰੰਟੀ ਆ।
ਠੀਕ ਹੈ, ਠੀਕ ਹੈ,
ਹਾਂਜੀ, ਇਹ ਹੈ ਜੀ 4x4 ਤੋਹਫਾ ਲੈ ਕੇ ਆਏ ਆ, ਕਿਉਂਕਿ 4x4 ਨਹੀਂ ਮਿਲਦੀਆਂ ਸਕਾਰਪੀਓ ਤੇ ਇਸ ਸ਼ੇਪ ਦੇ ਵਿੱਚ ਵੀਰ ਮੰਗਦੇ ਆ ਜੀ।
ਠੀਕ ਹੈ। ਲੈ ਵੀ ਦੋਸਤੋ, ਠੀਕ ਹੈ,
ਜੀ ਸਾਰੇ ਕਲਰ ਮਿਲਣਗੇ, ਪਰਲ ਵਾਈਟ ਵੀ ਮਿਲੂਗਾ, ਸੁਪਰ ਵਾਈਟ ਵੀ ਮਿਲੂਗਾ, ਗ੍ਰੇ ਵੀ ਮਿਲੂਗਾ, ਸਿਲਵਰ ਵੀ ਮਿਲੂਗਾ, ਬਲੈਕ ਚਾਹੀਦਾ ਬਲੈਕ ਵੀ ਮਿਲੂਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲੈ ਵੀ ਦੋਸਤੋ, ਬਲੈਕ ਵੀ ਮਿਲੂਗਾ।
ਹਾਂਜੀ, ਬਲੈਕ ਵੀ ਦਵਾਂਗੇ ਜੀ ਤੁਹਾਨੂੰ।
ਠੀਕ
ਤੋਹਫਾ ਹੋਰ ਲੈ ਕੇ ਆਏ ਆ, BS6 ਦੇ ਵਿੱਚ ਵੀਰ ਮੰਗਦੇ Z ਆਟੋ ਚਾਹੀਦੀ ਆ, ਤੇ ਲਓ ਫਿਰ Z auto ਵੀ ਲੈ ਕੇ ਆਏ ਆ ਜੀ।
ਠੀਕ ਠੀਕ ਹੈ। ਲੈ ਦੋਸਤੋ, ਇੱਕ ਆਹ ਤੁਹਾਡੇ ਵਾਸਤੇ ਤੋਹਫਾ ਲੈ ਕੇ ਆ ਗਏ ਆ, ਸੋਹਣਾ ਨੰਬਰ ਆ। ਨਹੀਂ ਉਹ ਪਹਿਲਾਂ ਵਿਖਾ ਦੀ ਕਿ ਸਵਾਰ ਕੇ ਟਾਇਰ ਲਾਈ ਵੀ, ਤੇ ਫਿਰ ਆਪਾਂ ਤੁਹਾਨੂੰ ਸਾਰੀ ਗੱਡੀ ਚੈੱਕ ਕਰਾਵਾਂਗੇ। ਇੱਕ ਰੰਗ ਵੀ ਕਾਲਾ, ਤੇ ਬਾਕੀ ਆਪਾਂ ਲੈਣੇ ਫਿਰ ਜਾਣਕਾਰੀ। ਬਈ ਇਹ ਕਿੱਥੋਂ ਲੱਭ ਕੇ ਲਿਆਂਦੀ ਤੇ ਪਿੱਛੇ ਕਿਉਂ ਠੱਲੀ ਖੜੀ ਹੈ ਇਹ ਯਾਰ?
ਇਹ ਵੀਰੇ, ਇਹ ਵੀਰ ਜਿਹੜਾ ਆਪਣਾ ਸ਼ੌਕੀਨ ਆ ਨਾ, ਇਹ ਉਸੇ ਨੇ ਕਹਿਣਾ ਕਿ ਵੀਰੇ ਲੈ ਕੇ ਹੀ ਜਾਣੀ, ਠੀਕ ਹੈ ਨਾ ਜੀ।
ਠੀਕ ਹੈ, ਅੱਛਾ, ਠੀਕ ਹੈ ਜੀ। ਠੀਕ ਹੈ,
ਬੰਪਰ ਟੂ ਬੰਪਰ ਰੀਨਲ the guarantee ਲਿਖ ਕੇ ਦਵਾਂਗੇ ਜੀ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਹੂੰ
ਤੇ ਪਹਿਲੇ ਨਾਮ ਤੇ ਕਾਰ ਆ, ਤੋਹਫਾ ਪੀਸ ਆ, ਪਿਛਲੀਆਂ ਸੀਟਾਂ ਵੀ ਅਜੇ ਤੱਕ ਯੂਜ਼ ਨਹੀਂ ਹੋਈਆਂ, ਦੇਖ ਸਕਦੇ ਹੋ ਲਿਫਾਫੇ ਅਜੇ ਤੱਕ ਪੰਨੀ ਉਵੇਂ ਹੀ ਚੜੀ ਹੋਈ ਆ ਲਿਫਾਫੇ।
ਨਹੀਂ ਉਹ ਤਾਂ ਮੜਿਆ ਵਿਖਾਈ ਕਰਾ ਪਿੱਛੇ ਬਹੁਤ। ਲੈ ਵੀ ਦੋਸਤੋ, ਜਿਹੜੇ ਮੇਰੇ ਵੀਰ ਗੱਡੀ ਭਾਲਦੇ ਆ ਨਾ ਚੰਗੀ ਤੇ ਭਾਲਦੇ ਵੀ PB number ਦੀ ਆ ਤੇ ਹੋਵੇ ਵੀ ਪਹਿਲੇ ਨਾਂ ਤੇ ਹੀ, ਵੀ ਉਹਨੂੰ ਆਇਆ ਵੀ ਅਸੀਂ ਕਿਤੇ ਹੋਰ ਨਹੀਂ ਜਾਣਾ, ਸਾਨੂੰ ਇੱਥੋਂ ਹੀ ਮਿਲ ਜੇ ਗੱਡੀ ਪੰਜਾਬ 'ਚੋਂ ਹੀ, ਤੇ ਮਿਲੇ ਵੀ ਗੱਡੀਆਂ ਵਧੀਆ ਤੇ ਸਾਫ਼, ਚਾਹੇ ਮਾਡਲ ਹੋਵੇ 12 13, ਚਾਹੇ ਹੋਵੇ 23 24 ਮਾਡਲ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆ ਗਏ ਹਾਂ, ਨਿਊ ਤੋਂ ਵਿਖਾ ਦੇ ਮਾੜਾ ਕੈਮਰਾ ਮਾਰ ਕੇ। ਅੱਜ ਆਪਾਂ ਆ ਗਏ ਸੀਗੇ ਬਬਲੂ ਕਾਰ ਵਰਲਡ ਤਲਵੰਡੀ ਭਾਈ। ਇਹਨਾਂ ਦੀ ਖਾਸੀਅਤ ਇਹ ਆ ਵੀ ਗੱਡੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਘੱਟੋ ਘੱਟ 60-70 ਗੱਡੀਆਂ ਸਟਾਕ ਹੁੰਦਾ ਇਹਨਾਂ ਕੋਲੇ। ਛੋਟੀ ਕਾਰ ਤੋਂ ਲੈ ਕੇ ਵੱਡੀ ਕਾਰ ਤੱਕ ਤੁਹਾਨੂੰ ਹਰੇਕ ਕਾਰ ਮਿਲੂਗੀ, ਤੇ ਉਸ ਤੋਂ ਬਾਅਦ ਲੋਨ ਵਗੈਰਾ ਵੀ ਤੁਹਾਡਾ ਇੱਥੇ ਹੀ ਹੋ ਜਾਣਾ। ਵਧੀਆ ਕਾਰਾਂ ਹੁੰਦੀਆਂ, ਸਾਫ਼ ਕਾਰਾਂ, ਸਿਰਫ ਤੇ ਸਿਰਫ PB number ਵਾਲੀਆਂ ਕਾਰਾਂ, ਨਾਮ ਪਹਿਲੇ ਹੋਣਗੀਆਂ, ਨਵੀਆਂ ਨਕੋਰ ਕਾਰਾਂ ਹੋਣਗੀਆਂ, ਟਾਇਰ ਨਵੇਂ ਨਕੋਰ। ਜਦੋਂ ਤੁਸੀਂ ਇੱਥੇ ਆਓਗੇ ਨਾ, ਥੋੜ੍ਹੀ ਯਾਰ ਵੇਖ ਕੇ ਹੀ ਗੱਡੀਆਂ ਰੂਹ ਖੁਸ਼ ਹੋ ਜਾਣੀ ਹੈ, ਕਿਉਂਕਿ ਗੱਡੀਆਂ ਦਾ ਜੋ ਇੱਥੇ ਸਾਂਭ ਸੰਭਾਲ ਕਰਦੇ ਆ, ਦੇਖ ਰੇਖ ਕਰਦੇ ਆ, ਤੁਹਾਨੂੰ ਇੱਥੇ ਐਂ ਪਤਾ ਲੱਗਣਾ ਵੀ ਦੂਜੇ ਸ਼ੋਅਰੂਮਾਂ ਨਾਲੋਂ ਇਹਨਾਂ ਦਾ ਕੀ ਫਰਕ ਆ। ਆਹ ਤੁਸੀਂ ਹੁਣ ਵੇਖ ਰਹੇ ਹੋ, ਆ ਇੱਕੋ ਲਾਈਨ 'ਚ ਖੜੀਆਂ ਗੱਡੀਆਂ ਦੀਆਂ ਵੇਖੋ ਤੁਸੀਂ। ਓਲਡ ਸ਼ੇਪ ਵੀ ਕਰੇਟਾ ਹੈਗੀ ਆ, ਨਿਊ ਸ਼ੇਪ ਵੀ ਹੈਗੀ ਆ ਕਰੇਟਾ। ਗਾਂਹ ਥੋੜ੍ਹਾ ਜਿਹਾ ਆਉਂਗੇ, ਗਾਂਹ ਹੋਰ ਸਟਾਕ ਵੀ ਕਾਫੀ ਜ਼ਿਆਦਾ ਹੈਗਾ। ਕਹਿੰਦਾ ਵਾ ਵੀ ਹਰੇਕ ਤਰ੍ਹਾਂ ਦੇ ਇਹਨਾਂ ਕੋਲ ਸਟਾਕ ਆ, ਤੁਹਾਡੀ ਜੋ ਵੀ ਪਸੰਦ ਆ ਤੁਹਾਡੀ, ਚਾਹੇ ਆਲਟੋ ਲੈਣੀ ਆ, ਚਾਹੇ ਨੋਵਾ ਲੈਣੀ ਆ, ਚਾਹੇ ਕੀਆ ਲੈਣੀ ਆ, ਚਾਹੇ ਕੋਈ ਹੋਰ ਗੱਡੀ ਲੈਣੀ ਆ, ਜੋ ਵੀ ਤੁਹਾਡੀ ਹੈਗੀ ਆ ਪਸੰਦ, ਤੁਹਾਨੂੰ ਇੱਥੇ ਹੀ ਮਿਲ ਜਾਣੀ ਆ। ਤੇ ਆਜੋ ਹੁਣ ਆਪਾਂ ਅੰਦਰ ਚੱਲਦੇ ਹਾਂ, ਦੀਪਕ ਬਾਈ ਨਾਲ ਜਾ ਕੇ ਗੱਲਬਾਤ ਕਰਦੇ ਹਾਂ, ਤੇ ਫਿਰ ਆਪਾਂ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ। ਕੱਲੀ ਕੱਲੀ ਗੱਡੀ ਤੁਹਾਨੂੰ ਦੱਸਾਂਗੇ ਰੇਟ ਵੀ ਕੀ ਰੇਟ ਆ, ਤੇ ਸਵਾਦ ਆਊਗਾ ਅੱਜ ਦੀ ਵੀਡੀਓ 'ਚ, ਇੰਨਾ ਤੁਹਾਨੂੰ ਮੈਂ ਦੱਸਤਾ। ਆਜੋ ਫਿਰ। ਹੋਰ ਦੀਪਕ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਜੀ।
ਠੀਕ ਠਾਕ ਜੀ।
ਸਵਾਗਤ ਹੈ ਜੀ ਪਹਿਲਾਂ ਤਾਂ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਬਈ ਅੱਜ ਕਾਰਾਂ ਵੇਖੀਆਂ, ਗੱਡੀਆਂ ਵੇਖ ਕੇ ਮੈਨੂੰ ਆਪ ਨਹੀਂ ਬਹੁਤ ਸਵਾਦ ਆ ਗਿਆ ਵੀ ਬਹੁਤ ਥੋੜਾ ਇੱਥੇ ਕਹਿ ਸਕਦੇ ਵੀ ਕੱਲੀ ਕੱਲੀ ਕਾਰ ਵੇਖੀ ਮੈਂ, ਸ਼ੀਸ਼ੇ ਵਾਂਗੂ ਸਾਫ਼ ਗੱਡੀ ਤੁਹਾਡੇ ਕੋਲ ਇੱਥੇ, ਹਨਾ ਬਈ ਯਾਰ?
ਬਿਲਕੁਲ ਵੀਰੇ, ਵੀਰਾਂ ਦਾ ਪਿਆਰ ਆ ਜੀ ਤੇ ਤੋਹਫੇ ਆਪਾਂ ਨਵੇਂ ਨਵੇਂ ਲੈ ਕੇ ਆਉਂਦੇ ਰਹਿੰਦੇ ਆ।
ਹੂੰ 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 ਤੁਸੀਂ ਲੋਨ ਬਾਰੇ ਦੱਸ ਦਿਓ, ਲੋਨ ਬਾਰੇ ਕੀ ਪ੍ਰੋਸੈਸ ਹੈ ਜੀ ਆਪਣਾ, ਲੋਨ ਵਗੈਰਾ ਹੋ ਜਾਂਦਾ ਇੱਥੇ?
ਬਿਲਕੁਲ ਜੀ, ਲੋਨ ਆਪਣੇ ਕੋਲ ਦੇਖੋ ਹਰ ਕਾਰ ਦੇ ਉੱਪਰ 20 ਤੋਂ 30% ਡਾਊਨ ਪੇਮੈਂਟ ਕਰਕੇ ਕਿਸੇ ਵੀ ਕਾਰ ਤੇ ਲੋਨ ਕਰਵਾ ਲਓ, ਔਰ ਟਰਾਈ ਇਹ ਰਹਿੰਦੀ ਕਿ ਅੱਧੇ ਘੰਟੇ ਦੇ ਵਿੱਚ ਲੋਨ ਅਪਰੂਵਡ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਪ੍ਰੋਸੈਸ ਕੀ ਹੈ, ਬਹੁਤ ਫਾਸਟ ਆਪਣੇ ਕੋਲ, ਬੰਦੇ ਦੀ ਪ੍ਰੋਫਾਈਲ ਸਿਬਲ ਸਕੋਰ ਓਕੇ ਹੋਣਾ ਚਾਹੀਦਾ, ਅੱਧੇ ਘੰਟੇ 'ਚ ਲੋਨ ਵੀ ਓਕੇ ਕਰਵਾ ਦਾਂਗੇ, ਭਾਵੇਂ ਆਲ ਪੰਜਾਬ ਦੇ ਕਿਸੇ ਵੀ ਕੋਨੇ 'ਚੋਂ ਆ ਰਹੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ।
ਪ੍ਰੋਸੈਸ ਸਾਰਾ ਇਹੀ ਆ ਕਿ ਆਪਣੇ ਆਧਾਰ ਕਾਰਡ, ਪੈਨ ਕਾਰਡ, ਔਰ 6 ਮਹੀਨੇ ਦੀ ਬੈਂਕ ਸਟੇਟਮੈਂਟ ਆਪਣੀ ਨਾਲ ਲੈ ਕੇ ਆਓ ਤੇ ਪ੍ਰੋਸੈਸ ਸਾਰਾ ਇੱਥੇ ਹੀ ਕਰਵਾ
ਹੂੰ ਹੂੰ ਠੀਕ ਹੈ। ਕਦੀ ਐਂ ਹੁੰਦਾ ਯਾਰ ਗੱਡੀ ਇੱਥੋਂ ਵੇਖਣੀ ਹੁੰਦੀ ਆ, ਲੋਨ ਵਗੈਰਾ ਕਿਤੇ ਹੋਰ ਕਰਨਾ ਹੁੰਦਾ, ਤੁਹਾਡਾ ਸਾਰਾ ਕੁਝ ਇੱਥੇ ਹੀ ਹੋ ਜਾਣਾ।
ਇੱਥੇ ਹੀ ਆਰਸੀ ਟ੍ਰਾਂਸਫਰ ਦਾ ਪ੍ਰੋਸੈਸ ਹੈ ਜੀ, ਇੱਥੇ ਹੀ ਇੰਸ਼ੋਰੈਂਸ ਹੋਊਗੀ ਤੁਹਾਡੀ।
ਠੀਕ ਹੈ। ਠੀਕ ਹੈ।
ਮਤਲਬ ਕਾਰ ਦੇ ਵਿੱਚ ਜੋ ਆਪਣੀ ਫਾਰਮੈਲਿਟੀਜ਼ ਆ, ਸਾਰੀ ਇੱਥੇ ਕੰਪਲੀਟ ਕਰਕੇ ਡਿਲੀਵਰ ਕਰਾਂਗੇ। ਕੋਈ ਇਹ ਨਹੀਂ ਹੈ ਕਿ ਤੁਹਾਨੂੰ ਕਿਤੇ ਬਾਹਰ ਆ ਇੰਸ਼ੋਰੈਂਸ ਇੱਥੋਂ ਕਰਾਉਣਾ, ਪੋਲਿਊਸ਼ਨ ਇੱਥੋਂ ਕਰਾਉਣਾ, ਆਰਸੀ ਇੱਥੋਂ, ਕਿਤੋਂ ਨਹੀਂ, ਸਾਰਾ ਪ੍ਰੋਸੈਸ ਇੱਥੇ ਹੀ ਹੋਊ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਜੋ ਆਪਣੀ ਗੱਲ ਆਉਂਦੀ ਵੀ ਡੀਲ ਤੇ, ਡੀਲ ਤੁਹਾਡੀ ਇੱਥੇ ਬਹੁਤ ਵਧੀਆ ਹੋਊਗੀ। ਜੋ ਰੇਟ ਹੋਊਗਾ ਤੁਹਾਨੂੰ ਆਪ ਨੂੰ ਲੱਗੂ ਵੀ ਹਾਂ ਯਾਰ ਜਿਹੜੇ ਹਿਸਾਬ ਨਾਲ ਰੇਟ ਆ ਉਹਨੇ ਦੀ ਚੀਜ਼ ਹੈਗੀ ਆ, ਕੋਈ ਗੱਡੀਆਂ ਬਹੁਤ ਵਧੀਆ ਤੇ ਸਾਫ਼ ਆ। ਤੇ ਉਸ ਤੋਂ ਬਾਅਦ ਦੱਸ ਦਿਓ ਕੋਈ ਤੁਸੀਂ ਐਂ ਦੱਸ ਦਿਓ ਵੀ ਜੇ ਕਿਸੇ ਨੇ ਆਪਣੇ ਕੋਲ ਇੱਥੇ ਆਉਣਾ ਹੋਵੇ, ਲੋਕੇਸ਼ਨ ਆਪਣੀ ਕਿੱਥੇ ਰਹਿੰਦੀ ਬਬਲੂ ਕਾਰ ਵਰਲਡ?
ਲੋਕੇਸ਼ਨ ਵੀਰੇ ਆਪਣੀ ਤਲਵੰਡੀ ਭਾਈ ਸ਼ਹਿਰ ਪੈਂਦਾ ਜੀ, ਜੋ ਕਿ ਮੋਗਾ ਟੂ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਗੂਗਲ ਦੇ ਉੱਪਰ ਲੋਕੇਸ਼ਨ ਅਪਡੇਟ ਕਰਕੇ ਪਹੁੰਚ ਸਕਦੇ ਹੋ।
ਠੀਕ ਹੈ।
ਜੋ ਮੇਨ ਆਪਣਾ ਹਾਈਵੇ ਰੋਡ ਪੈਂਦਾ ਲੁਧਿਆਣਾ ਤੋਂ ਫਿਰੋਜ਼ਪੁਰ ਰੋਡ, ਤੇ ਮੋਗੇ ਤੇ ਜਸਟ 15 ਮਿੰਟ ਦਾ ਰਸਤਾ ਜੀ, ਸਾਰਾ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ, ਤਲਵੰਡੀ ਭਾਈ ਖਾਸ।
ਠੀਕ ਹੈ।
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਹੁਣ ਫਿਰ ਆਪਾਂ ਥੋੜਾ ਜ਼ਿਆਦਾ ਟਾਈਮ ਨਹੀਂ ਲੈਂਦੇ, ਹੁਣ ਫਿਰ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ ਤੇ ਨਾਲ ਤੁਹਾਨੂੰ ਦੱਸਾਂਗੇ ਰੇਟ। ਆ ਜਾਓ ਫਿਰ।
ਹਾਂਜੀ
ਕ੍ਰਿਸਟਾ ਕ੍ਰਿਸਟਾ ਕਰ ਦੇਣੀ ਹੈਗੀ, ਹਰੇਕ ਤਰ੍ਹਾਂ ਦਾ ਰੰਗ।
ਬਿਲਕੁਲ ਜੀ, ਸਾਰੇ ਕਲਰ ਮਿਲਣਗੇ, ਪਰਲ ਵਾਈਟ ਵੀ ਮਿਲੂਗਾ, ਸੁਪਰ ਵਾਈਟ ਵੀ ਮਿਲੂਗਾ, ਗ੍ਰੇ ਵੀ ਮਿਲੂਗਾ, ਸਿਲਵਰ ਵੀ ਮਿਲੂਗਾ, ਬਲੈਕ ਚਾਹੀਦਾ ਬਲੈਕ ਵੀ ਮਿਲੂਗਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਬਲੈਕ ਵੀ ਮਿਲੂਗਾ।
ਹਾਂਜੀ, ਬਲੈਕ ਵੀ ਦਵਾਂਗੇ ਜੀ ਤੁਹਾਨੂੰ।
ਠੀਕ ਹੈ। ਤੇ ਫਿਰ ਆਹ ਗੱਡੀ ਬਾਰੇ ਦਿਓ ਜਾਣਕਾਰੀ, ਕਿਹੜਾ ਮਾਡਲ ਆ ਜੀ?
ਇਹ ਹੈ ਜੀ 2023 ਮਾਡਲ ਇਨੋਵਾ ਕ੍ਰਿਸਟਾ। ਤੇ ਗੱਲ ਕਰੀਏ, ਵੀਰ ਪੁੱਛ ਲੈਂਦੇ ਪਹਿਲਾਂ ਕਿੰਨੇ ਕੁ ਪੈਸੇ ਵੀਰੇ ਬਚ ਜਾਣਗੇ, 6 6.5 ਲੱਖ ਰੁਪਇਆ ਬਚ ਜਾਊਗਾ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਪਹਿਲੇ ਨਾਮ ਤੇ ਹੈ ਕਾਰ, ਠੀਕ ਹੈ ਜੀ।
ਠੀਕ ਹੈ।
ਨਾਰਮਲ ਨੰਬਰ ਇਹਨੂੰ ਲਾ ਕੇ ਮਿਲੂਗਾ, ਇਹ ਨੰਬਰ ਰਿਟੇਨ ਹੋ ਜਾਣਾ ਇਹਨੂੰ, ਠੀਕ ਹੈ ਜੀ।
ਠੀਕ ਹੈ।
20 ਵੇਰੀਐਂਟ ਦੇ ਵਿੱਚ ਲੈ ਕੇ ਆਏ ਆ, ਪੁਸ਼ ਬਟਨ, ਪ੍ਰੋਜੈਕਟਰ ਲੈਂਪ, ਸਾਰੇ ਫੀਚਰ। ਔਰ ਇੰਟੀਰੀਅਰ ਦੀ ਗੱਲ ਕਰੋਗੇ, ਆਪਣੇ ਵੀਰ ਨੇ ਸੀਟ ਕਵਰ ਹੀ ਬਹੁਤ ਟੌਪ ਕੁਆਲਿਟੀ ਦੇ ਲਗਵਾਏ, ਘੱਟ ਤੋਂ ਘੱਟ 22 ਤੋਂ 24 ਹਜ਼ਾਰ ਰੁਪਏ ਦੇ ਸੀਟ ਕਵਰ ਲੱਗੇ ਹੋਏ ਕਾਰ ਨੂੰ।
ਠੀਕ ਹੈ ਜੀ।
ਇੰਟੀਰੀਅਰ ਦੀ ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਂ।
ਇਹ ਦੋਸਤੋ ਮੈਟਿੰਗ ਮੂਟਿੰਗ ਹੋਈ ਆ, ਸੀਟ ਕਵਰ ਵੇਖੋ।
ਤੇ ਟੋਟਲੀ ਐਕਸੈਸਰੀ ਦੀ ਗੱਲ ਕਰੀਏ, ਟੋਟਲੀ ਐਕਸੈਸਰੀ 1.5 ਲੱਖ ਰੁਪਏ ਦੀ ਲੱਗੀ ਹੈ ਜੀ।
ਠੀਕ ਹੈ। ਠੀਕ ਹੈ ਜੀ।
ਨੀਚੇ ਦੇਖ ਸਕਦੇ ਹੋ ਕ੍ਰਿਸਟਾ ਦੀ ਲਾਈਟ ਵਗੈਰਾ, ਔਰ ਨੀਚੇ ਫੁੱਟ ਰੈਸਟ ਵੀ ਮਿਲਦੇ ਆਪਾਂ ਨੂੰ, ਅਦਰਵਾਈਜ਼ ਕੰਪਨੀ ਚੋਂ ਨਹੀਂ ਆਉਂਦੇ।
ਲਾਈਟਿੰਗ ਵਗੈਰਾ, ਹਾਂਜੀ। ਠੀਕ ਹੈ।
ਨੀਚੇ ਫੁੱਟ ਗਾਰਡ ਵਗੈਰਾ ਸਾਰੇ ਆਪਣੇ ਵੀਰ ਨੇ ਐਕਸਟਰਾ ਲਗਵਾਏ ਹੋਏ ਆ, ਰੇਨ ਗਾਰਡ ਹੋ ਗਏ, ਜੋ ਕ੍ਰੋਮ ਦੀ ਐਕਸੈਸਰੀ ਆਉਂਦੀ ਹੈ ਜੀ ਸਾਰੀ ਲੱਗੀ ਆ।
ਠੀਕ ਹੈ। ਠੀਕ ਹੈ।
ਔਰ ਇਹ 2.4 ਦੇ ਵਿੱਚ 20 ਮਾਡਲ ਆ, ਪਹਿਲੇ ਨਾਮ ਤੇ, ਬਿਲਕੁਲ ਤੋਹਫਾ ਪੀਸ।
ਠੀਕ ਹੈ। ਠੀਕ ਹੈ ਜੀ।
ਹਾਂਜੀ,
ਕੀ ਫਿਰ ਪ੍ਰਾਈਸ ਹੈ ਜੀ ਇਹਦਾ?
ਇਹ ਵੀਰੇ ਤੁਹਾਨੂੰ ਆਪਾਂ ਸਿਰਫ ਦੇ ਦਾਂਗੇ ਜੀ 23 ਲੱਖ ਤੇ 30 ਹਜ਼ਾਰ ਰੁਪਏ ਦੀ ਕਾਰ।
ਠੀਕ ਹੈ।
ਨਵੀਂ ਦੀ ਗੱਲ ਕਰੋਗੇ ਤਾਂ 29.5 ਲੱਖ ਰੁਪਏ ਦੀ ਇੱਦਾਂ ਰੈਡੀ ਪੈਂਦੀ ਆ, ਆਪਾਂ 23 ਲੱਖ 30 ਹਜ਼ਾਰ ਰੁਪਏ ਦੀ ਦੇ ਦੇਣੀ ਆ ਜੀ।
ਠੀਕ ਹੈ। ਠੀਕ ਹੈ ਜੀ। ਲੈ ਦੋਸਤੋ,
ਸਿੱਧਾ ਫਾਇਦਾ ਕਰਾ ਦੇਣਾ ਵੀਰਾਂ ਦਾ 6.25 6.5 ਲੱਖ ਰੁਪਏ ਦਾ ਜੀ।
ਠੀਕ ਹੈ। ਲੈ ਦੋਸਤੋ, ਸਿੱਧਾ ਸਿੱਧਾ ਫਾਇਦਾ, ਗੱਡੀ ਵੀ ਤੁਹਾਨੂੰ ਐ ਮਿਲੂਗੀ ਵਧੀਆ ਯਾਰ, ਸਵਾਦ ਆਊ ਵੇਖ ਕੇ।
ਬਿਲਕੁਲ ਜੀ।
ਉਸ ਤੋਂ ਬਾਅਦ ਫਿਰ ਜੇ ਆਪਣੀ ਅਗਲੀ ਆ ਗਈ ਇਨੋਵਾ।
ਇਹ ਆ ਗਈ ਜੀ ਪਰਲ ਵਾਈਟ ਦੇ ਵਿੱਚ, ਨਾ ਇੱਦਾਂ ਦਾ ਤੋਹਫਾ ਮਾਰਕੀਟ 'ਚੋਂ ਮਿਲਣਾ ਤੇ ਨਾ ਹੀ ਕਿਸੇ ਨੇ ਪਹਿਲਾਂ ਦੇਖਿਆ ਹੋਊਗਾ।
ਠੀਕ ਹੈ। ਠੀਕ ਹੈ।
ਰਿਐਲਿਟੀ 'ਚ ਕਹਿ ਰਹੇ ਆ, 19 ਮਾਡਲ, ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦੇਵਾਂਗੇ, Z model automatic 2.8, ਤੇ ਇਸ ਰੇਟ 'ਚ ਤੁਹਾਨੂੰ ਕਾਰ ਨਹੀਂ ਮਿਲਦੀ, ਲਿਖ ਕੇ ਗਾਰੰਟੀ ਹੈ ਜੀ ਆਪਣੀ।
ਠੀਕ ਹੈ। ਠੀਕ ਹੈ। ਠੀਕ ਹੈ। ਲੈ ਦੋਸਤੋ ਜ਼ੈਡ। ਠੀਕ ਹੈ। ਠੀਕ ਹੈ।
ਤੇ ਜੇ ਨਵੀਂ ਕਾਰ ਚਾਹੀਦੀ ਆ, ਬੰਪਰ ਤੱਕਰ ਵੀ ਕਾਰ ਦੇ ਓਰੀਜਨਲ ਆ, ਠੀਕ ਹੈ।
ਠੀਕ ਹੈ।
ਔਰ ਇੰਟੀਰੀਅਰ ਦੀ ਤਾਂ ਖੁਦ ਚੈੱਕ ਕਰ ਲਓ ਤੁਸੀਂ।
ਮੇਰੇ ਦੋਸਤੋ ਇੰਟੀਰੀਅਰ ਦੀ ਵੇਖੋ ਤੁਸੀਂ ਗੱਡੀ ਕਿੱਡੀ ਵਧੀਆ ਤੇ ਸਾਫ਼ ਪਈ ਹੋਈ ਆ ਇਹ।
Z automatic 2.8।
ਹੂੰ ਹੂੰ ਤੇ ਵੀ ਜੇ ਹੁਣ ਗੱਲ ਕਰੀਏ ਤਾਂ ਫਿਰ ਕੀ ਪ੍ਰਾਈਸ ਰੱਖਿਆ ਹੋਇਆ ਜੀ?
ਹਾਂਜੀ। ਇਹ ਵੀਰੇ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ ਆਪਾਂ ਫਾਈਨਲ 19 ਲੱਖ ਰੁਪਏ ਦੀ ਕਾਰ ਦੇ ਦੇਣੀ ਹੈ ਜੀ।
ਠੀਕ ਹੈ।
Z auto, ਔਰ ਲਿਖ ਕੇ ਗਾਰੰਟੀ ਦਵਾਂਗੇ, ਜੇ ਕੋਈ ਪ੍ਰੂਫ ਕਰਦੇ ਲੋਹੇ ਦਾ ਇੱਕ ਪੀਸ ਵੀ ਪੇਂਟ ਆ, ਜੋ ਕਹੋਗੇ ਉਹ ਜੁਰਮਾਨਾ ਦਵਾਂਗੇ ਜੀ।
ਠੀਕ ਹੈ, ਠੀਕ ਹੈ ਜੀ। ਲੈ ਦੋਸਤੋ, ਵੀ ਇਹਨਾਂ ਦਾ ਯਕੀਨ ਹੈਗਾ ਗੱਡੀਆਂ ਦਾ, ਯਾਨੀ ਕਿ ਵੀ ਇਹਨਾਂ ਵਧੀਆ ਤੇ ਸਾਫ਼ ਆ ਗਈਆਂ।
ਹਾਂਜੀ, ਤੋਹਫੇ ਲੈ ਕੇ ਆਏ ਆ ਜੀ, ਤਾਂ ਹੀ ਕਿ ਵੀਰ ਆਵੇ ਕੋਈ ਐ ਨਾ ਕਵੇ ਯਾਰ ਉੱਥੇ ਮਾਰਕੀਟ 'ਚ ਘੁੰਮਦੇ ਆ ਅਸੀਂ, ਮੰਡੀ 'ਚ ਘੁੰਮਦੇ ਆਏ ਆ, ਹਨਾ। ਆਪਣੇ ਕੋਲੋਂ ਲਿਖ ਕੇ ਗਾਰੰਟੀ ਦਿੱਤੀ ਜਾਊਗੀ ਤੁਹਾਨੂੰ।
ਠੀਕ ਹੈ।
ਕੋਈ ਐਕਸਟਰਾ ਕਮਿਸ਼ਨ ਨਹੀਂ ਹੈ ਜੀ, ਜੋ ਰੇਟ ਆ ਉਹੀ ਰੇਟ ਹੈ।
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਜੇ ਆਪਣਾ ਆਹ ਕਲਰ ਆ ਗਿਆ ਵੀ ਪਿਆਰਾ ਜਿਹਾ ਤੇ ਸਾਫ਼ ਆ ਯਾਰ, ਬਾਕੀ ਲੈਣੇ ਇਹਦੇ।
ਇਹ ਵੀ ਲੈ ਕੇ ਆਏ ਆ ਜੀ ਆਟੋਮੈਟਿਕ।
ਹੂੰ ਹੂੰ
ਠੀਕ ਹੈ ਜੀ, ਨੰਬਰ 0001 ਆ, ਇਹ ਨੰਬਰ ਉੱਤਰ ਜਾਣਾ ਜੀ ਕਾਰ ਨੂੰ, ਰਿਟੇਨ ਹੋ ਚੁੱਕਾ ਨੰਬਰ, ਕਿਉਂਕਿ ਬਹੁਤ ਵਧੀਆ ਪਾਰਟੀ ਜਿੰਨਾਂ ਕੋਲੋਂ ਆਪਾਂ ਕਾਰ ਪਰਚੇਜ਼ ਕੀਤੀ ਹੈ ਵੀ।
ਠੀਕ ਹੈ ਜੀ।
ਸਾਰੀ ਆਲ ਓਰੀਜਨਲ ਦੀ, ਇਹਦੀ ਵੀ ਲਿਖ ਕੇ ਗਾਰੰਟੀ ਆ।
ਠੀਕ ਹੈ।
ਹਾਂਜੀ, ਜੇ ਕੋਈ ਬੰਦਾ ਲੱਭਦੇ ਕਿ ਲੋਹੇ ਦਾ ਪੀਸ ਪੇਂਟ ਆ, ਜੋ ਕਹੋਗੇ ਉਹ ਜੁਰਮਾਨਾ ਦੇਵਾਂਗੇ ਜੀ। ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦਿੱਤੀ ਜਾਊਗੀ।
ਠੀਕ ਹੈ।
ਫਸਟ ਓਨਰ ਕਾਰ, ਬਹੁਤ ਟੌਪ ਕੁਆਲਿਟੀ ਦੇ, ਇਹਦੇ ਵੀ ਸੀਟ ਕਵਰ ਲੱਗੇ ਹੋਏ ਨੇ, ਮੈਟਿੰਗ ਇਹਦੀ ਵੀ ਹੋਈ ਹੋਈ ਹੈ ਜੀ। ਟੋਟਲੀ ਜੈਨੂਅਨ, ਸਿਰਫ 59,000 ਚੱਲੀ ਹੈ। ਔਰ ਆਟੋਮੈਟਿਕ ਤੁਹਾਨੂੰ ਵੀ ਪਤਾ ਅੱਜ ਦੀ ਡੇਟ ਦੇ ਵਿੱਚ ਆਟੋਮੈਟਿਕ ਕਾਰ ਨਹੀਂ ਆਉਂਦੀ, ਬੰਦ ਹੋ ਚੁੱਕੀਆਂ। ਤੇ ਆਜੋ ਲੈ ਜਾਓ ਫਿਰ ਤੋਹਫੇ, ਕਿਉਂਕਿ ਆਟੋਮੈਟਿਕ ਕਾਰਾਂ ਤੇ ਵੀਰਾਂ ਦੀ ਡਿਮਾਂਡ ਪੂਰੀ ਹੈ ਜੀ।
ਠੀਕ ਹੈ। ਤੇ ਰੇਟ ਫਿਰ ਕਿੰਨਾ ਕੁ?
ਰੇਟ ਵੀਰੇ ਸਿਰਫ ਦੇ ਦੇਣੀ 19,80,000 ਰੁਪਏ ਦੀ।
ਠੀਕ ਹੈ ਜੀ। ਲੈ ਦੋਸਤੋ, 19,80,000 ਰੁਪਏ ਤੁਸੀਂ ਲੈ
21 ਮਾਡਲ, BS6 engine ਵਾਲੀ।
ਠੀਕ ਹੈ।
ਹਾਂਜੀ।
ਲੈ ਵੀ ਦੋਸਤੋ, ਲੈਸ ਡਰਾਈਵਨ ਆ ਗੱਡੀ, ਤੁਹਾਨੂੰ ਸਾਰੀ ਵਿਖਾ ਦੀ ਆ ਕਿੰਨੀ ਕੁ ਸਾਫ਼ ਵੇਖੋ ਤੁਸੀਂ, ਬਹੁਤ ਵਧੀਆ ਤੇ ਚੰਗੀ ਕੰਡੀਸ਼ਨ ਦੀ ਕਾਰ ਪਈ ਹੋਈ।
ਉਹ ਹੋਰ ਦਿਖਾਣੇ ਤੁਹਾਨੂੰ ਤੋਹਫਾ ਹੋਰ ਲੈ ਕੇ ਆਏ ਆ। BS6 ਦੇ ਵਿੱਚ ਵੀਰ ਮੰਗਦੇ Z auto ਚਾਹੀਦੀ ਆ।
ਠੀਕ ਹੈ।
ਤੇ ਲਓ ਫਿਰ Z auto ਵੀ ਲੈ ਕੇ ਆਏ ਆ ਜੀ।
ਲੈ ਦੋਸਤੋ, ਇੱਕ ਆਹ ਤੁਹਾਡੇ ਵਾਸਤੇ ਤੋਹਫਾ ਲੈ ਕੇ ਆ ਗਏ ਆ, ਸੋਹਣਾ ਨੰਬਰ ਆ ਤੇ ਗੱਡੀ ਆਪਾਂ ਤੁਹਾਨੂੰ ਵਿਖਾ ਰਹੇ, ਤੁਸੀਂ ਆਪ ਹੀ ਪੁੱਛ ਰਹੇ ਵੀ ਕਿੰਨੀ ਕੁ ਸੋਹਣੀ ਆ। ਦਿਓ ਵੀ ਜਾਣਕਾਰੀ।
2022 ਮਾਡਲ।
ਠੀਕ ਹੈ ਜੀ।
Z auto. ਪਹਿਲਾਂ ਦੀ ਤਰ੍ਹਾਂ ਇਸ ਕਾਰ ਦੀ ਵੀ ਲਿਖ ਕੇ ਗਾਰੰਟੀ ਆ। ਜੇ ਕੋਈ ਪ੍ਰੂਫ ਕਰਦੇ ਕਿ ਲੋਹੇ ਦਾ ਇੱਕ ਵੀ ਪੀਸ ਪੇਂਟ ਆ, ਤਾਂ ਉਹ ਜੁਰਮਾਨਾ ਦਵਾਂਗੇ ਜੋ ਆਪਣਾ ਵੀਰ ਕਹੂਗਾ, ਆਉਣ ਜਾਣ ਦਾ ਤੇਲ ਖਰਚਾ ਵੱਖਰਾ, ਕਿਉਂਕਿ ਰਿਟਰਨ ਦੇ ਵਿੱਚ ਗਾਰੰਟੀ ਦਿੱਤੀ ਜਾਊਗੀ ਸਾਡੇ ਵੱਲੋਂ ਜੀ।
ਠੀਕ ਹੈ।
2022 ਮਾਡਲ, BS6 Z auto.
ਠੀਕ ਹੈ।
ਤੇ ਇਸ ਰੇਟ ਦੇ ਵਿੱਚ ਤੁਹਾਨੂੰ ਮਾਰਕੀਟ 'ਚ ਕਾਰ ਵੀ ਨਹੀਂ ਲੱਭਣੀ।
ਠੀਕ ਹੈ।
ਕਿਉਂ ਮਾਰਕੀਟ ਦਾ ਪ੍ਰਾਈਸ ਹੈਗਾ ਜੀ 27 ਲੱਖ ਰੁਪਈਆ, ਆਪਾਂ ਵੀਰਾਂ ਨੂੰ 2-2.5 ਪੇਟੀਆਂ ਬਚਾ ਕੇ ਦਵਾਂਗੇ।
ਹੂੰ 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 ਠੀਕ ਹੈ।
ਸਿਰਫ ਕਾਰ ਦੇ ਦੇਣੀ ਹੈ ਜੀ 24,80,000 ਰੁਪਏ ਦੀ, Z auto 22 model, ਪਹਿਲੇ ਨਾਂ ਤੇ, ਲਿਖ ਕੇ ਗਾਰੰਟੀ ਸਾਰੀ ਓਰੀਜਨਲ ਦੀ।
ਠੀਕ ਹੈ ਜੀ। ਲੈ ਵੀ ਦੋਸਤੋ, ਕੱਲੀ ਕੱਲੀ ਗਾਰੰਟੀ ਲਿਖ ਕੇ ਜਾਓਗੇ, ਤੁਹਾਨੂੰ ਲਿਖ ਕੇ ਵੀ ਦੇ ਦਾਂਗੇ। ਇੰਨੀ ਕਿ ਨਵੀਂ ਪਈ ਹੋਈ ਹੈ ਗੱਡੀ ਇਹ।
ਹਾਂਜੀ, ਚਾਰੋਂ ਟਾਇਰ ਨਵੇਂ ਲੱਗ ਚੁੱਕੇ ਆ ਜੀ।
ਠੀਕ ਹੈ।
ਪਹਿਲੇ ਨਾਮ ਤੇ ਆ ਕਾਰ, ਫੁੱਲ ਗਾਰੰਟੀ ਹੈ ਜਿਵੇਂ ਦੀ ਆਪਣੇ ਵੀਰ ਕਹਿਣਗੇ।
ਹੂੰ ਹੂੰ
ਟੌਪ ਮਾਡਲ ਆ Z auto.
ਠੀਕ ਹੈ।
ਤੇ ਅੱਜ ਦੀ ਰੇਟ ਦੇ ਵਿੱਚ ਤਾਂ ਆਂਦੀ ਨਹੀਂ ਆ। ਖੜੀ ਆ, ਫਿਰ ਲੈ ਜਾਓ ਤੋਹਫਾ ਜੀ।
ਬਿਲਕੁਲ। ਤੇ ਉਸ ਤੋਂ ਬਾਅਦ ਫਿਰ ਆਹ ਆਪਣੀ ਗੱਡੀ ਆ ਗਈ ਆ ਇਹ ਵੀ ਯਾਰ ਤੁਹਾਨੂੰ ਨਿਊ ਪਹਿਲਾਂ ਵਿਖਾ ਦੀ ਕਿ ਨਾ ਸਵਾਰ ਕੇ ਟਾਇਰ ਲਾਈ ਵੀ, ਤੇ ਫਿਰ ਆਪਾਂ ਤੁਹਾਨੂੰ ਸਾਰੀ ਗੱਡੀ ਚੈੱਕ ਕਰਾਵਾਂਗੇ। ਇੱਕ ਰੰਗ ਵੀ ਕਾਲਾ ਤੇ ਬਾਕੀ ਆਪਾਂ ਲੈਣੇ ਫਿਰ ਜਾਣਕਾਰੀ। ਬਈ ਇਹ ਕਿੱਥੋਂ ਲੱਭ ਕੇ ਲਿਆਂਦੀ ਤੇ ਪਿੱਛੇ ਕਿਉਂ ਠੱਲੀ ਖੜੀ ਹੈ ਯਾਰ?
ਇਹ ਵੀਰੇ, ਇਹ ਵੀਰ ਜਿਹੜਾ ਆਪਣਾ ਸ਼ੌਕੀਨ ਆ ਨਾ, ਇਹ ਉਸੇ ਨੇ ਕਹਿਣਾ ਕਿ ਵੀਰੇ ਲੈ ਕੇ ਹੀ ਜਾਣੀ।
ਠੀਕ ਹੈ, ਅੱਛਾ, ਠੀਕ ਹੈ ਜੀ।
ਠੀਕ ਹੈ ਨਾ ਜੀ।
ਠੀਕ ਹੈ,
ਬੰਪਰ ਟੂ ਬੰਪਰ ਰੀਨਲ the guarantee ਲਿਖ ਕੇ ਦਵਾਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ ਹੂੰ
ਤੇ ਪਹਿਲੇ ਨਾਮ ਤੇ ਕਾਰ ਆ, ਤੋਹਫਾ ਪੀਸ ਆ, ਪਿਛਲੀਆਂ ਸੀਟਾਂ ਵੀ ਅਜੇ ਤੱਕ ਯੂਜ਼ ਨਹੀਂ ਹੋਈਆਂ, ਦੇਖ ਸਕਦੇ ਹੋ ਲਿਫਾਫੇ ਅਜੇ ਤੱਕ ਪੰਨੀ ਉਵੇਂ ਹੀ ਚੜੀ ਹੋਈ ਆ ਲਿਫਾਫੇ, ਬਿਲਕੁਲ ਨਵੀਂ ਨਕੋਰ ਕਾਰ,
ਨਹੀਂ ਉਹ ਤਾਂ ਮੜਿਆ ਵਿਖਾਈ ਕਰਾ ਪਿੱਛੇ ਬਹੁਤ ਹੂੰ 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 ਲਿਫਾਫੇ ਵੀ ਹਜੇ ਨਹੀਂ ਉਤਰੇ ਹੋਏ। ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੀ ਕੁ ਨਵੀਂ ਹੋ ਸਕਦੀ ਹੈ ਇਹ।
ਸਿਰਫ 30,000 ਕਿਲੋਮੀਟਰ ਕਾਰ ਚੱਲੀ ਆ। ਔਰ ਲੱਖ ਸਵਾ ਲੱਖ ਰੁਪਏ ਦਾ 20 ਇੰਚੀ ਲੋਇਟਰਾਂ ਦਾ ਸੈੱਟ ਵੀ ਹੈ ਜੀ ਨਾਲ ਹੀ ਆ।
ਠੀਕ ਹੈ ਜੀ। ਹੂੰ ਹੂੰ
ਤੇ ਨੰਬਰ ਵੀ ਫੈਂਸੀ ਚੈੱਕ ਕਰ ਸਕਦੇ ਹੋ, 9499, 9 ਨੰਬਰ ਮੰਗਦੇ ਨਾ ਜੀ, ਅੱਗੇ ਵੀ 9 ਤੇ ਪਿੱਛੇ ਵੀ 9।
ਠੀਕ ਹੈ ਜੀ। ਪਿੱਛੇ ਵੀ 9 9 ਬਰ 9 ਹੀ ਕਰ ਦੇਣੀ ਅੱਜ।
ਹਾਂਜੀ, 9 ਵਰ 9।
ਤੇ ਦੱਸੋ ਫਿਰ ਇਹਦਾ ਕੀ ਪ੍ਰਾਈਸ?
S11 ਆ ਜੀ, ਟੌਪ ਮਾਡਲ ਆ, ਪਹਿਲੇ ਨਾਂ ਤੇ, ਆਲ ਓਰੀਜਨਲ ਦੀ ਗਾਰੰਟੀ ਹੈ ਜੀ। ਰੇਟ ਤੁਹਾਨੂੰ ਉਹ ਸਿਰਫ ਦੇ ਦੇਣੀ ਆਪਾਂ 17,80,000 ਰੁਪਏ ਦੀ, ਜਿਹੜੀ ਮਾਰਕੀਟ 'ਚ ਨਹੀਂ ਮਿਲਣੀ, ਕਿਉਂਕਿ ਮਾਰਕੀਟ 'ਚ ਦੇਖੋਗੇ 18 ਲੱਖ ਰੁਪਏ ਦੀ ਸਿੰਪਲ ਕਾਰ ਦਾ ਰੇਟ ਆ, ਤੇ ਆਪਣੇ ਕੋਲ ਮੋਡੀਫਾਈ ਵਾਲੀ ਫਾਈਨਲ ਤੁਹਾਨੂੰ ਦੱਸਤਾ ਪ੍ਰਾਈਸ 17,80,000 ਰੁਪਏ ਦੀ।
ਠੀਕ ਹੈ, ਠੀਕ ਹੈ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਠੀਕ ਹੈ ਜੀ।
ਜੇ ਕੋਈ ਕਹਿ ਦੇਵੇ ਬੰਪਰ ਵੀ ਪੇਂਟ ਆ ਤਾਂ ਵੀ ਕਾਰ ਵਾਪਸ, ਪੈਸੇ ਵਾਪਸ, ਘਰ ਗਈ ਕਾਰ ਵੀ ਵਾਪਸ ਲੈ ਲਾਂਗੇ ਜੇ ਗੱਲ ਕਹੀ 'ਚ ਫਰਕ ਨਿਕਲੇ ਤਾਂ।
ਠੀਕ ਹੈ ਜੀ। ਲੈ ਵੀ ਦੋਸਤੋ, ਸਿੰਗਲ ਪੀਸ ਖੜਾ ਆ, ਛੇਤੀ ਛੇਤੀ ਜਾ ਕੇ ਚੱਕ ਲਓ, ਫੇਰ ਨਾ ਕਹੋ ਜੀ ਸੇਲ ਹੋ ਗਿਆ।
ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਉਸ ਤੋਂ ਬਾਅਦ ਫਿਰ ਆਪਣੀ ਅਗਲੀ ਆ ਗਈ ਆ, ਇਹ ਵੀ ਕਾਲੇ ਰੰਗ ਦੇ ਵਿੱਚ ਹੀ ਆ।
ਇਹ ਹੈ ਜੀ 4x4 ਤੋਹਫਾ ਲੈ ਕੇ ਆਏ ਆ, ਕਿਉਂਕਿ 4x4 ਨਹੀਂ ਮਿਲਦੀਆਂ ਸਕਾਰਪੀਓ, ਤੇ ਇਸ ਸ਼ੇਪ ਦੇ ਵਿੱਚ ਵੀਰ ਮੰਗਦੇ ਆ ਜੀ ਕਿ ਸ਼ੌਂਕੀ ਵੀਰ ਕਾਲੇ ਰੰਗ ਦੀ ਚਾਹੀਦੀ ਆ, ਤੇ 15 ਮਾਡਲ ਲੈ ਕੇ ਆਏ ਆ, ਬਜਟ ਫਰੈਂਡਲੀ ਕਹਿ ਦਈਏ, ਨਾਰਮਲ ਬਜਟ ਦੇ ਵਿੱਚ ਸ਼ੌਂਕ ਪੂਰਾ ਕਰ ਸਕਦੇ ਆ 4x4 ਦਾ।
ਠੀਕ ਹੈ, ਲੈ ਵੀ ਦੋਸਤੋ। ਠੀਕ ਹੈ। ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ। ਹੂੰ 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 ਲੈ ਵੀ ਦੋਸਤੋ, 15 ਮਾਡਲ ਆ, ਤੁਸੀਂ ਇੰਟੀਰੀਅਰ ਚੈੱਕ ਕਰੋ ਕਿੱਡਾ ਵਧੀਆ ਤੇ ਸਾਫ਼ ਪਿਆ ਹੋਇਆ ਇਹਦਾ। ਇੱਕ 4x4 ਆ, ਰੰਗ ਕਾਲਾ। ਇਹ ਚੀਜ਼ਾਂ ਕਿੱਥੇ ਕਿੱਥੇ ਮਿਲਦੀਆਂ ਆਪਾਂ ਨੂੰ ਵੇਖਣ ਨੂੰ ਯਾਰ, ਇਹ ਤੁਹਾਨੂੰ ਇੱਥੇ ਹੀ ਮਿਲਣਗੇ।
4x4 ਦਾ ਵੀਰੇ ਇਸ ਬਜਟ ਦੇ ਵਿੱਚ ਸ਼ੌਂਕ ਪੂਰਾ ਕਰ ਸਕਦੇ ਆ ਤੁਸੀਂ।
ਹੂੰ
ਟਾਇਰ ਵੀ ਚੈੱਕ ਕਰ ਲਓ, ਪਹਿਲਾਂ ਟਾਇਰ ਚੈੱਕ ਕਰਾਓ, 4x4 ਵਾਲੇ ਟਾਇਰ ਆ ਮਿਚਲਨ ਦੇ।
ਹੂੰ ਠੀਕ ਹੈ। ਠੀਕ ਹੈ ਜੀ।
ਇੱਕ ਹੁੰਦਾ ਕਿ ਨਾਰਮਲ ਟਾਇਰ ਲੱਗਦਾ, ਇਹ 4x4 ਵਾਲੇ ਸਪੈਸ਼ਲ ਆਪਣੇ ਵੀਰ ਨੇ ਮਿਚਲਨ ਦੇ ਟਾਇਰ ਲਗਵਾਏ ਆ।
ਹੂੰ ਠੀਕ ਹੈ ਜੀ।
ਤੇ ਬਿਲਕੁਲ ਤੋਹਫਾ ਪੀਸ ਆ, ਸਿਰਫ 99,000 ਕਿਲੋਮੀਟਰ ਕਾਰ ਚੱਲੀ ਹੈ, 99,000।
ਠੀਕ ਹੈ।
ਔਰ ਇਸ ਕਾਰ ਦੀ ਵੀ ਲਿਖ ਕੇ ਗਰੰਟੀ ਆ, ਜੇ ਕੋਈ ਬੰਦਾ ਕਹਿ ਦੇਵੇ ਮੀਟਰ ਬੈਕ ਆ, ਕੋਈ ਐਕਸੀਡੈਂਟ ਆ, ਕੋਈ ਪੀਸ ਨਵਾਂ ਪਿਆ, ਕਾਰ ਵਾਪਸ, ਪੂਰੇ ਪੈਸੇ ਵਾਪਸ ਦਵਾਂਗੇ।
ਹੂੰ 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 ਠੀਕ ਹੈ।
ਔਰ ਆਉਣ ਜਾਣ ਦਾ ਖਰਚਾ ਜਿਹੜਾ ਟਾਈਮ ਵੇਸਟ ਉਹਦੇ ਪੈਸੇ ਵੀ ਦਵਾਂਗੇ, ਕਿਉਂਕਿ ਬਾਡੀ ਦੀ ਬਹੁਤ ਨਵੀਂ ਕਾਰ ਆ, 4x4 ਲੈ ਕੇ ਆਏ ਆ S10 top model ਦੇ ਵਿੱਚ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਰੇਟ ਵੀਰੇ ਇਹ ਤੁਹਾਨੂੰ ਜਿਹੜੇ ਆਪਾਂ ਕੋਡ ਕਰਦੇ ਆ ਜੀ, ਉਹ 9,90,000 ਰੁਪਏ ਆਸਕਿੰਗ ਆ, ਬਾਕੀ ਰਿਗਾਰਡ ਜ਼ਰੂਰ ਕਰਾਂਗੇ।
ਹੂੰ ਹੂੰ ਠੀਕ ਹੈ।
ਜੇ ਤੁਸੀਂ ਪੁੱਛਣਾ ਚਾਹੁੰਦੇ ਹੋ 9,70,000 ਰੁਪਏ ਤੁਹਾਨੂੰ ਕਾਰ ਦੇ ਦਾਂਗੇ, ਬਿਲਕੁਲ ਜੈਨੂਇਨ ਕੰਡੀਸ਼ਨ 4x4 black.
ਹੂੰ ਹੂੰ ਠੀਕ ਹੈ। ਹੂੰ ਲੈ ਵੀ ਦੋਸਤੋ, 4x4 ਹੋਵੇ, ਰੰਗ ਕਾਲਾ ਹੋਵੇ, ਟੌਪ ਮਾਡਲ ਹੋਵੇ, ਆਜੋ ਫਿਰ ਛੇਤੀ ਛੇਤੀ ਆਓ, ਡੀਲ ਡਨ ਕਰੋ। ਬਹੁਤ ਵਧੀਆ ਤੇ ਸਾਫ਼ ਪਈ ਹੋਈ ਹੈ।
ਬਿਲਕੁਲ ਜੀ, ਇੱਕੋ ਪੀਸ ਹੀ ਹੈ ਜੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਤੇ ਰਹਿ ਗਿਆ।
ਬਿਲਕੁਲ। ਰਹਿ ਗਿਆ, ਰਹਿ ਗਿਆ, ਹਾਂ ਬਿਲਕੁਲ ਬਿਲਕੁਲ। ਇਹ ਤੇ ਬਈ ਜੇ ਕੋਈ ਵੀ ਪੁੱਛਣ ਦਾ ਮਤਲਬ ਲੋਨ ਵਗੈਰਾ ਦੱਸ ਦਿਓ।
ਲੋਨ ਕਰਵਾ ਦਾਂਗੇ ਵੀਰੇ, 6 ਲੱਖ ਰੁਪਏ ਦਾ ਲੋਨ ਹੋ ਜਾਊਗਾ ਕਾਰ ਤੇ, ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ, 6.5 ਦਾ ਵੀ ਕਰਵਾ ਦਾਂਗੇ।
ਠੀਕ ਹੈ,
ਹਾਂਜੀ
ਠੀਕ ਹੈ ਜੀ। ਲੈ ਵੀ ਦੋਸਤੋ, ਲੋਨ ਦਾ ਵੀ ਹੁਣ ਤੁਹਾਨੂੰ ਗੱਲ ਕਲੀਅਰ ਕਰਤੀ ਆਪਾਂ, ਠੀਕ ਹੈ।
ਹਾਂਜੀ।